ਹਾਂਜੀ, ਹੁਣ ਆਪਾਂ ਇਹਨਾਂ ਨੂੰ ਇਹਨਾਂ ਤੋਂ ਜਾਣਕਾਰੀ ਲੈਂਦੇ ਆ। ਕਹਿੰਦੇ ਕਿ ਜੱਲੋ ਕੇ ਪਿੰਡ ਵੀ ਹੈ ਜਿੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੇਵਾ ਅੱਪੜੀ ਨਹੀਂ ਅਜੇ ਤੱਕ। ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਰਾਜ ਸਿੰਘ ਹੈ। ਅਸੀਂ ਅੱਜ ਮੈਡੀਕਲ ਕੈਂਪ ਲਗਾਇਆ ਸੀਗਾ ਉੱਥੇ ਜੱਲੋ ਕੇ ਪਿੰਡ ਦੇ ਵਿੱਚ, ਜੋ ਕਿ ਪਿੰਡ ਤੋਂ ਪੰਜ ਛੇ ਕਿਲੋਮੀਟਰ ਪੂਰਾ ਰਸਤੇ ਵਿੱਚ ਪਾਣੀ ਭਰਿਆ ਹੋਇਆ ਹੈ। ਉੱਥੇ ਅੱਜ ਤੱਕ ਕੋਈ ਸਹਿ- ਸਹੂਲਤ ਨਹੀਂ ਪਹੁੰਚੀ, ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਹੈ। ਲੋਕ ਭੁੱਖੇ ਬੈਠੇ ਆ, ਉਹਨਾਂ ਦੇ ਘਰਾਂ ਦੇ ਵਿੱਚ ਖਾਣ ਨੂੰ ਰਾਸ਼ਨ ਨਹੀਂ ਹੈ, ਪਸ਼ੂਆਂ ਨੂੰ ਚਾਰਾ ਤੱਕ ਨਹੀਂ ਮਿਲਿਆਗਾ ਔਰ ਬਹੁਤ ਲੋਕ ਪਰੇਸ਼ਾਨ ਬੈਠੇ ਹੈ। ਅਸੀਂ ਉੱਥੇ ਮੈਡੀਕਲ ਕੈਂਪ ਲਾ ਕੇ ਦਵਾਈਆਂ ਦੇ ਕੇ ਆਏ ਹਾਂ। ਪੂਰੇ ਪੰਜ ਛੇ ਛੇ ਫੁੱਟ ਪਾਣੀ ਸੀਗਾ ਜਿੱਥੇ ਅਸੀਂ ਜਾ ਕੇ ਆਏ ਹਾਂ। ਸਾਡੀ ਟੀਮ ਸਾਡੇ ਨਾਲ ਹੈ, ਸਾਡੇ ਨੌਜਵਾਨ ਮੁੰਡੇ, ਅਸੀਂ ਸਾਰੇ ਉੱਥੇ ਦਵਾਈਆਂ ਦਾ ਲੰਗਰ ਲਾ ਕੇ ਆਏ ਉੱਥੇ ਜੀ। ਬਹੁਤ ਲੋਕ ਪਰੇਸ਼ਾਨ ਨੇ ਔਰ ਉਹ ਇਹ ਵੀ ਕਹਿ ਰਹੇ ਨੇ ਕਿ ਸਾਡਾ ਇੱਥੇ ਅੱਜ ਤੱਕ ਕੋਈ ਕਵਰੇਜ ਕਰਨ ਵਾਲਾ ਪੱਤਰਕਾਰ ਵੀ ਨਹੀਂ ਪਹੁੰਚਿਆਗਾ ਉੱਥੇ।
ਉੱਥੇ ਜ਼ਰੂਰ ਜਾਓ ਉੱਥੇ, ਤੁਸੀਂ ਪਹੁੰਚੋ ਉੱਥੇ ਜੀ, ਪਹੁੰਚੋ ਜ਼ਰੂਰ।
ਜੀ ਹਾਂਜੀ, ਅਸੀਂ ਨਾ ਇੱਧਰ ਗਏ ਸੀ, ਸਾਨੂੰ ਅ, ਪਤਾ ਨਹੀਂ ਲੱਗਾ ਕਿ ਅੱਗੋਂ ਰਸਤਾ ਕਿੱਧਰ ਨੂੰ ਜਾ ਰਿਹਾ, ਕਿੱਧਰ ਨੂੰ।
ਰਸਤਾ ਥੋੜਾ ਖਰਾਬ ਹੈ, ਅਸੀਂ ਬਾਈਕ ਤੇ ਜਾ ਕੇ ਆਏ ਹਾਂ। ਜਾਂ ਆਪਾਂ ਬਾਈਕ ਤੇ ਜਾ ਸਕਦੇ ਹਾਂ ਜਾਂ ਟਰੈਕਟਰ ਟਰਾਲੀ ਤੇ ਜਾਇਆ ਜਾ ਸਕਦਾ ਹੈ, ਛੋਟੇ ਜਿਹਾ ਵਹੀਕਲ ਨਹੀਂ ਜਾ ਸਕਦੇ ਛੋਟੇ।
ਹਾਂਜੀ, ਉਵੇਂ ਨਹੀਂ ਜਾਏ।
ਅੱਛਾ, ਛੋਟੇ ਵਹੀਕਲ ਨਹੀਂ। ਤਾਂ ਹੀ ਅਸੀਂ ਗਏ ਸੀ, ਉਸ ਬਾਰਡਰ ਵੱਲ ਗਏ ਸੀ, ਪਰ ਅੱਗੇ ਫੌਜ ਵੀ ਆ ਤਾਂ ਉਹਨਾਂ ਨੇ ਸਾਨੂੰ ਵਾਪਸ ਭੇਜ ਦਿੱਤਾ, ਅੱਗੇ ਸਾਨੂੰ ਜਾਣ ਨਹੀਂ ਦਿੱਤਾ।
ਹਾਂ
ਬਾਕੀ ਸਾਡੇ ਕੋਲ ਕਾਰਾਂ ਸੀ ਤਾਂ ਸ਼ਾਇਦ ਸ਼ਾਇਦ ਅਸੀਂ ਪਹੁੰਚ ਹੀ ਨਹੀਂ ਸੀ।
ਹਾਂ, ਨਹੀਂ, ਕਾਰ ਨਹੀਂ ਜਾ ਪਾਏਗੀ ਉੱਥੇ, ਸਿਰਫ ਤੁਸੀਂ ਟਰੈਕਟਰ ਤੇ ਜਾਂ ਤੁਸੀਂ ਕਿਸੇ ਵੱਡੇ ਵਹੀਕਲ ਤੇ ਜਾ ਸਕਦੇ ਹੋ। ਅਸੀਂ ਸਾਰੇ ਉੱਥੇ ਆਪਣੇ ਵਹੀਕਲ ਲੈ ਕੇ ਗਏ, ਪਰ ਅਸੀਂ ਅੱਗੇ ਜਾਂ ਤੁਰ ਕੇ ਹੀ ਗਏ ਅੱਗੇ, ਤਿੰਨ ਚਾਰ ਕਿਲੋਮੀਟਰ ਤੁਰ ਕੇ ਗਏ ਆ ਪਾਣੀ ਦੇ ਵਿੱਚ।
ਠੀਕ ਆ ਜੀ,
ਸੜਕਾਂ ਦੇ ਉੱਪਰ ਪੂਰਾ ਪਾਣੀ ਭਰਿਆ ਹੋਇਆ, ਕਿਸੇ ਨੂੰ ਉੱਥੇ ਜਾਣ ਦਾ ਕੋਈ ਪ੍ਰਬੰਧ ਨਹੀਂ ਹੈ।
ਉੱਥੇ ਜ਼ਰੂਰ ਪਹੁੰਚੋ ਕਿਸੇ ਹਾਲਾਤ।
ਉੱਥੇ ਅ- ਅੱਜ ਤੱਕ ਉਹਨਾਂ ਦੀ ਮੀਡੀਆ ਕਵਰੇਜ ਨਹੀਂ ਹੋਏਗੀ ਕਿਸੇ ਤਰ੍ਹਾਂ ਦੀ।
ਠੀਕ ਆ ਜੀ। ਸਾਡੀ ਮੀਡੀਆ ਵਾਲੇ ਭਰਾਵਾਂ ਨੂੰ ਬੇਨਤੀ ਆ, ਜਿਨ੍ਹਾਂ ਕੋਲ ਆਪਣਾ ਸੰਦ ਪੈੜਾ ਹੈਗਾ ਵਾ, ਮਤਲਬ ਟਰੈਕਟਰ ਕਹਿ ਲਓ ਜਾਂ ਹੋਰ ਅ, ਵਾਹਨ ਸੰਦ ਕਹਿ ਲਓ, ਜਿਹੜੇ ਉੱਥੋਂ ਤੱਕ ਪਹੁੰਚ ਸਕਦੇ ਆ, ਜਿਹੜੇ ਰਿਮੋਟ ਏਰੀਆ ਇਦਾਂ ਦੇ ਆ, ਉੱਥੇ ਜ਼ਰੂਰ ਅੱਪੜੋ, ਮੀਡੀਆ ਕਵਰੇਜ ਦਿਓ। ਮੀਡੀਆ ਕਵਰੇਜ ਮਿਲੂਗੀ ਤੇ ਉੱਥੋਂ ਤੱਕ ਜਿਹੜੀ ਸਹਾਇਤਾ ਉਹ ਅੱਪੜਨੀ ਸ਼ੁਰੂ ਹੋਊਗੀ। ਵੀਰ ਜੀ, ਤੁਹਾਡਾ ਪਿੰਡ ਆਪਣਾ ਕਿਹੜਾ ਵਾ?
ਆਪਣਾ ਪਿੰਡ ਜੀ ਲੱਖਾ ਹਾਜੀ ਹੈ, ਅਸੀਂ ਮਮਦੋਟ ਤੋਂ ਆਏ ਹਾਂ ਜੀ, ਅਸੀਂ ਸੇਵਾ ਕਰਨ ਲਈ ਆਏ ਹਾਂ। ਇਹ ਸਾਡੀ ਟੀਮ ਹੈ, ਸਾਰੇ ਮੁੰਡੇ, ਨੌਜਵਾਨ ਮੁੰਡੇ ਸਾਰੇ ਉੱਥੇ ਸੇਵਾ ਕਰ ਰਹੇ ਆ।
ਠੀਕ ਆ ਜੀ, ਮਤਲਬ ਕਿ ਉੱਥੇ ਕੁਝ ਵੀ ਨਹੀਂ ਅਜੇ, ਬੋਟਸ ਵਗੈਰਾ ਉੱਥੇ ਹੈਗੇ ਕਿ ਉਹ ਵੀ ਨਹੀਂ ਹੈਗਾ ਕੁਝ?
ਹਾਂਜੀ ਹਾਂਜੀ। ਬੋਟਸ ਤਾਂ ਨਹੀਂ, ਬੋਟਸ ਨਹੀਂ ਹੈ, ਰਸਤਾ ਜਾ ਰਿਹਾ ਹੈ ਪਰ ਰਸਤੇ ਦੇ ਉੱਪਰ ਪਾਣੀ ਹੈ, ਪਾਣੀ ਤੋਂ ਲੰਘ ਕੇ ਜਾਣਾ ਪੈਂਦਾ।
ਠੀਕ ਆ, ਮਤਲਬ ਵੈਸੇ
ਕਿਤੇ ਰਸਤਾ ਟੁੱਟਾ ਹੈ, ਕਿਤੇ ਰਸਤਾ ਸਹੀ ਹੈ, ਕਿਤੇ ਟੁੱਟਾ ਹੈ।
ਮਤਲਬ ਕਿਤੇ ਰਸਤਾ ਟੁੱਟਾ, ਕਿਤੇ ਸਹੀ ਆ, ਤੇ ਉਦਾਂ ਟਰੈਕਟਰ ਵਾਲੇ ਜਾ ਰਹੇ ਆ?
ਹਾਂ, ਟਰੈਕਟਰ ਟਰਾਲੀ ਜਾ ਸਕਦਾ ਹੈ, ਟਰੈਕਟਰ ਟਰਾਲੀ ਜਾ ਰਿਹਾ ਹੈ।
ਅੱਛਾ, ਠੀਕ ਆ ਜੀ।
ਤੇ ਜਿਹੜੇ ਵੀ ਜਾਂਦੀ ਹੈ ਸੰਗਤ, ਕੋਈ ਲੰਗਰ ਲੈ ਕੇ ਜਾਂਦਾ ਕੋਈ, ਉਹ ਪਿੱਛੋਂ ਹੀ ਮੋੜਾਂ ਦੇ, ਅੱਗੇ ਨਹੀਂ ਜਾਂਦੇ ਕੋਈ, ਉੱਥੇ ਨਹੀਂ ਜਾ ਰਹੇ, ਉੱਥੇ ਪਹੁੰਚ ਨਹੀਂ ਹੋ ਰਹੀ।
ਉੱਥੇ ਜ਼ਰੂਰ ਭੇਜੋ ਮੈਮ, ਜ਼ਰੂਰ ਪਹੁੰਚੋ ਤੁਸੀਂ ਵੀ ਉੱਥੇ। ਉੱਥੇ ਹਾਲਾਤ ਬਹੁਤ ਨਾਜ਼ੁਕ ਆ।
ਹਾਂਜੀ, ਜ਼ਰੂਰ। ਅੱਛਾ, ਬਹੁਤ ਜ਼ਿਆਦਾ ਨਾਜ਼ੁਕ ਆ।
ਹਾਂਜੀ ਹਾਂਜੀ, ਉੱਥੇ ਕੋਈ ਨਹੀਂ ਪਹੁੰਚਿਆ।
ਤੁਹਾਡਾ ਕਿਹੜਾ ਪਿੰਡ ਜੀ?
ਸਾਡਾ ਰੱਤਾ ਖੇੜਾ ਪਿੰਡ ਆ, ਪਰ ਅੱਜ ਅਸੀਂ ਉਧਰ ਅੱਗੇ ਗਏ ਆ। ਸਾਡਾ ਇੱਧਰ ਰੱਤਾ ਖੇੜਾ ਪਿੰਡ ਆ ਪਿੱਛੇ, ਪਰ ਅਸੀਂ ਅੱਗੇ ਹੁਣ ਹੋ ਕੇ ਆਏ ਹਜ਼ਾਰੇ ਤੋਂ ਅਗਲੇ ਬੰਨੇ, ਸਾਰੇ ਦਾ ਨਾਲ ਇਹਨਾਂ ਦੇ ਨਾਲ ਹੀ ਗਏ ਆ।
ਜੀ ਜੀ,
ਅੱਜ ਭਗਵੰਤ ਮਾਨ ਆਉਣ ਕਰਕੇ ਉੱਥੇ ਥੋੜ੍ਹੀ ਜਿਹੀ ਰਸ਼ ਰਿਹਾ, ਪਰ ਕੱਲ ਤੁਸੀਂ ਸਵੇਰ ਜ਼ਰੂਰ ਉੱਥੇ ਜਾਣਾ।
ਠੀਕ ਆ ਜੀ। ਅਸੀਂ ਆਏ ਸੀ ਉਦੋਂ ਨਾ ਸਿਕਿਉਰਿਟੀ ਬਹੁਤ ਜ਼ਿਆਦਾ ਸੀ ਤੇ ਉਹ ਕਹਿ ਰਹੇ ਸੀ ਕਿ ਤੁਹਾਨੂੰ ਅੱਗੇ ਜਾਣ ਨਹੀਂ ਦੇਣਾ।
ਹਾਂਜੀ ਹਾਂਜੀ। ਨਾਲੇ ਅੱਜ ਬਾਰਿਸ਼ ਪੈਂਦੀ ਸੀ, ਰਸਤਾ ਬਹੁਤ ਖਰਾਬ ਸੀ।
ਨਹੀਂ, ਤੁਸੀਂ ਜੇ ਅੱਜ ਰੁਕ ਸਕਦੇ ਹੋ, ਕੱਲ ਨੂੰ ਤੁਸੀਂ ਉੱਥੇ ਮੀਡੀਆ ਕਵਰੇਜ ਕਰੋ, ਕੱਲ ਨੂੰ ਪੂਰਾ ਆਪਣਾ ਲਓ ਉੱਥੇ ਉਹਨਾਂ ਲੋਕਾਂ ਦੀ ਪੈ- ਕਰੋ, ਜਾਂ ਜਿਨ੍ਹਾਂ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਲੋਕਾਂ ਦੀ ਆਵਾਜ਼ ਲੋਕਾਂ ਤੱਕ ਪਹੁੰਚਾਓ।
ਕੁਛ ਵੀਰ ਜਿਹੜੇ ਮੈਡੀਕਲ ਕੈਂਪ ਲਾ ਕੇ ਆਏ ਉੱਥੇ, ਉਹ ਦੱਸ ਰਹੇ ਕਿ ਉਹਨਾਂ ਲੋਕਾਂ ਦੇ ਹਾਲਾਤ ਬਦ ਤੋਂ ਬੱਤਰ ਆ।
ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਸ਼ਾਇਦ ਉਹ ਬਹੁਤ ਜਿਹੜਾ ਸਮਾਂ ਜਿਹੜਾ ਥੋੜਾ ਆਪਣੇ ਕੋਲ ਕਿ ਆਪਾਂ ਉਹਨਾਂ ਨੂੰ ਸ਼ਾਇਦ ਬਚਾ ਨਾ ਸਕੀਏ ਬਾਅਦ ਵਿੱਚ, ਜੇ ਉਹਨਾਂ ਕੋਲ ਖਾਣ ਨੂੰ ਹੀ ਕੁਛ ਨਹੀਂ, ਕਿਉਂਕਿ ਇੰਨੇ ਦਿਨ ਹੋ ਗਏ ਆ, ਸਤਾਰਾਂ ਅਠਾਰਾਂ ਦਿਨ ਹੋ ਗਏ ਹੜ੍ਹਾਂ ਦੇ ਚੱਲਦਿਆਂ, ਉਹ ਪਿੰਡ ਪਾਣੀ 'ਚ ਬੁਰੀ ਤਰ੍ਹਾਂ ਨਾਲ ਘਿਰੇ ਹੋਏ ਆ। ਤਾਂ ਸਾਨੂੰ ਸਾਰਿਆਂ ਨੂੰ ਉੱਦਮ ਕਰਕੇ ਉਹਨਾਂ ਪਿੰਡਾਂ ਤੱਕ ਅੱਪੜਨਾ ਚਾਹੀਦਾ ਜਿੱਥੇ ਮਦਦ ਅੱਪੜਦੀ ਨਹੀਂ ਪਈ।